ਹਾਂਜੀ ਮਿੱਤਰੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪਿਛਲੇ ਕੁਝ ਦਿਨ ਪਹਿਲਾਂ ਹੀ ਆਪਣੇ ਵਿਚਕਾਰ ਜਿਹੜਾ ਬਜਾਜ ਬਾਈ ਭਵਨੇ ਵਾਲਾ ਘੋੜਾ ਸੀ ਬਜਾਜ, ਉਹ ਨਹੀਂ ਰਿਹਾ ਸੀ, ਆਪਾਂ ਨੂੰ ਸਾਰਿਆਂ ਨੂੰ ਅਲਵਿਦਾ ਆਖ ਗਿਆ। ਤੇ ਚਲੋ ਮਿੱਤਰੋ, ਇਹ ਘਾਟਾ ਤਾਂ ਨਹੀਂ ਕਦੇ ਪੂਰਾ ਹੋ ਸਕਦਾ, ਬਹੁਤ ਹੀ ਵੱਡਾ ਘਾਟਾ ਪਿਆ ਗਾ, ਕਦੇ ਵੀ ਨਾ ਪੂਰਾ ਹੋਣ ਵਾਲਾ ਘਾਟਾ ਹੀ ਆ। ਤੇ ਤੁਸੀਂ ਇੱਕ ਚੀਜ਼ ਹੋਰ ਵੇਖੋ ਮਿੱਤਰੋ ਵੀ ਅੱਜ ਦੇ ਦਿਨ ਇਸ ਘੋੜੇ ਦਾ ਅਠਾਰਾਂ ਤਰੀਕ ਨੂੰ ਜਨਮ ਦਿਨ ਸੀ। ਅੱਜ ਇਸ ਘੋੜੇ ਨੇ ਨੌ ਸਾਲ ਦਾ ਹੋ ਜਾਣਾ ਸੀ ਤੇ ਅੱਜ ਦੇ ਦਿਨ ਹੀ ਮਿੱਤਰੋ ਇਸ ਘੋੜੇ ਦਾ ਜਿਹੜਾ ਭੋਗ ਆ। ਤੇ ਕੁਦਰਤ ਦੇ ਰੰਗ ਨੇ, ਚਲੋ ਇਹ ਘਾਟਾ ਤਾਂ ਨਹੀਂ ਕਦੇ ਪੂਰਾ ਹੋ ਸਕਦਾ, ਪਰ ਅੱਜ ਦੇ ਦਿਨ ਬਾਈ ਦੇ ਘਰੇ ਜਿਹੜਾ ਇਸ ਘੋੜੇ ਦਾ ਬਾਪ ਸੀ ਬਜਾਜ ਦਾ, ਉਹ ਬਾਜ ਮਿੱਤਰੋ ਬਾਈ ਦੇ ਘਰ ਦਾ ਜਿਹੜਾ ਇਹ ਸ਼ਿੰਗਾਰ ਬਣ ਚੁੱਕਿਆ। ਤੇ ਐਂਟਰੀ ਚੈੱਕ ਕਰੋ ਮਿੱਤਰੋ ਤੁਸੀਂ ਬਾਜ ਦੀ, ਬਹੁਤ ਚੰਗਾ ਘੋੜਾ ਮਿੱਤਰੋ ਬਾਜ ਵੀ, ਤੇ ਇਹ ਬਜਾਜ ਦਾ ਮਿੱਤਰੋ ਬਾਪ ਹੈਗਾ। ਤੇ ਬਹੁਤ ਪਿਆਰ ਬਖਸ਼ਿਆ ਬਾਈ, ਬਾਈ ਭਵਨੇ ਦੀ ਸਪੋਰਟ ਕੀਤੀ ਹੈ ਸਾਰੀ ਘੋੜਾ ਪ੍ਰੇਮੀਆਂ ਨੇ, ਨਾਲ ਖੜ੍ਹੇ ਨੇ। ਤੇ ਬਾਈ ਖੜ੍ਹਨਾ ਵੀ ਚਾਹੀਦਾ, ਕਿਉਂਕਿ ਜੇ ਕਿਸੇ ਵੀ ਘੋੜਾ ਪ੍ਰੇਮੀ ਨੇ ਕੋਈ ਵੀ ਮੁਸੀਬਤ ਆਉਂਦੀ ਹੈ ਤਾਂ ਬਾਈ ਸਾਰੇ ਘੋੜਾ ਪ੍ਰੇਮੀਆਂ ਨੂੰ ਖੜ੍ਹਨਾ ਵੀ ਚਾਹੀਦਾ, ਤੇ ਬਾਈ ਖੜ੍ਹਦੇ ਵੀ ਨੇ ਯਾਰ ਸਾਰੇ ਘੋੜਾ ਪ੍ਰੇਮੀ। ਤੇ ਬਹੁਤ ਸਪੋਰਟ ਬਖਸ਼ੀ, ਪਿਆਰ ਬਖਸ਼ਿਆ ਬਾਈ ਹੋਰਾਂ ਨੇ। ਤੇ ਮਿੱਤਰੋ, ਜੇ ਕਿਸੇ ਮੇਰੇ ਵੀਰ ਭਰਾ ਨੂੰ ਇਸ ਘੋੜੇ ਤੋਂ ਸਟੱਡ ਸਰਵਿਸ ਚਾਹੀਦੀ ਆ ਤਾਂ ਤੁਸੀਂ ਬਾਈ ਭਵਨੇ ਨਾਲ ਸੰਪਰਕ ਕਰ ਸਕਦੇ ਜੀ, ਪਿੰਡ ਕਲਾਲ ਮਾਜਰਾ, ਜ਼ਿਲ੍ਹਾ ਬਰਨਾਲਾ। ਨੰਬਰ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਮਿੱਤਰੋ ਦੇ ਦੇਣਾ ਬਾਈ ਦਾ। ਤੇ ਆਪਾਂ ਮਿੱਤਰੋ ਵੱਧ ਤੋਂ ਵੱਧ ਬਾਈ ਭਵਨੇ ਦੀ ਜਿਹੜੀ ਆ ਸਪੋਰਟ ਕਰਨੀ ਆ। ਤੇ ਘੋੜਾ ਮਿੱਤਰੋ ਤੁਸੀਂ ਚੈੱਕ ਕਰੋ, ਹੁਣ ਕੰਨਾਂ ਕੁੰਨਾਂ ਦਾ ਵੀ ਦਿਲ ਬਣਾਉਂਦਾ ਮਿੱਤਰੋ, ਐ ਪੂਰਾ ਟੌਪ ਦਾ ਘੋੜਾ ਗਾ। ਤੇ ਹੱਡ ਪੈਰਾਂ ਦਾ ਵੀ ਪੂਰਾ ਮਜ਼ਬੂਤ ਘੋੜਾ ਗਾ। ਤੇ ਛਾਤੀ ਦੇਖੋ ਮਿੱਤਰੋ ਤੁਸੀਂ ਘੋੜੇ ਦੀ, ਤੇ ਧੌਣ ਚੈੱਕ ਕਰੋ ਮਿੱਤਰੋ ਚੋਬਰ ਦੀ, ਐ ਤੋੜ ਹੀ ਹੈ ਨਹੀਂ ਕਿਸੇ ਚੀਜ਼ ਦਾ ਵੀ। ਤੇ ਪਰਮਾਤਮਾ ਨੇ ਵੀ ਮਿੱਤਰੋ ਪੂਰੀਆਂ ਰੀਝਾਂ ਲਾਈਆਂ ਹੋਈਆਂ ਨੇ। ਤੇ ਤੇ ਬਾਈ ਭਵਨੇ ਦੀ ਆਪਾਂ ਵੱਧ ਤੋਂ ਵੱਧ ਸਪੋਰਟ ਕਰਨੀ ਆ। ਤੇ ਬੱਚਾ ਤੁਸੀਂ ਇਹਦਾ ਬਜਾਜ ਦੇਖਿਆ ਹੀ ਹੋਇਆ ਵੀ ਕਿੱਦਾਂ ਦਾ ਕਮਾਲ ਦਾ ਘੋੜਾ ਸੀ ਉਹ ਵੀ। ਤੇ ਉਮਰ ਤਕਰੀਬਨ ਤੁਸੀਂ ਅੰਦਾਜ਼ਾ ਲਾ ਹੀ ਲਿਓ ਵੀ ਇਸ ਘੋੜੇ ਦੀ ਕਿੰਨੀ ਉਮਰ ਹੋਊਗੀ। ਤੇ ਆਪਾਂ ਵੱਧ ਤੋਂ ਵੱਧ ਬਾਈ ਬਣ ਕੇ ਆਪਾਂ ਸਪੋਰਟ ਕਰਨੀ ਹੈ ਬਾਈ ਭਵਨੇ ਦੀ, ਤੇ ਜਿੰਨੀ ਹੋ ਸਕੇ। ਤੇ ਬਹੁਤ ਹੀ ਜਿਹੜੇ ਸੱਜਣ ਮਿੱਤਰਾਂ ਤੋਂ ਨਹੀਂ ਪਹੁੰਚਿਆ ਗਿਆ ਤਾਂ ਮਿੱਤਰੋ ਜ਼ਰੂਰ ਇੱਕ ਵਾਰੀ ਘੋੜੇ ਦੇ ਦਰਸ਼ਨ ਤੁਸੀਂ ਕਰਕੇ ਆਇਓ ਪਿੰਡ ਕਲਾਲ ਮਾਜਰਾ ਦੇ ਵਿੱਚ ਜਾ ਕੇ। ਤੇ ਜਿਹੜੇ ਵੀਰ ਅੱਜ ਭੋਗ 'ਤੇ ਨਹੀਂ ਪਹੁੰਚ ਸਕੇ ਤਾਂ ਉਹ ਵੀਰ ਬਣ ਕੇ ਇੱਕ ਵਾਰੀ ਜ਼ਰੂਰ ਬਾਈ ਦੇ ਕੋਲ ਪਹੁੰਚਿਓ ਤੇ ਦਰਸ਼ਨ ਕਰਕੇ ਆਇਓ ਇਸ ਘੋੜੇ ਦੇ। ਜੇ ਕਿਸੇ ਮੇਰੇ ਵੀਰ ਭਰਾ ਨੂੰ ਸਟੱਡ ਸਰਵਿਸ ਚਾਹੀਦੀ ਹੈ ਇਸ ਘੋੜੇ ਤੋਂ ਤਾਂ ਮਿੱਤਰੋ ਮੈਂ ਬਾਈ ਦਾ ਨੰਬਰ ਆ ਜਿਹੜਾ ਵੀਡੀਓ ਦੇ ਵਿੱਚ ਦੇ ਦਿੱਤਾ ਗਾ, ਤੇ ਬੇਫਿਕਰ ਹੋ ਕੇ ਤੁਸੀਂ ਬਾਈ ਭਵਨੇ ਨਾਲ ਕਰ ਲਿਓ ਸੰਪਰਕ। ਪਿੰਡ ਕਲਾਲ ਮਾਜਰਾ, ਜ਼ਿਲ੍ਹਾ ਬਰਨਾਲਾ। ਧੰਨਵਾਦ ਮਿੱਤਰੋ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।